Kata Pajwa Masih Mange! Mami Mange! Mami Mange! Kata Pajwa Masih Mange! Kata Pajwa Masih Mange! ਆਤੀ ਦਾ ਜਿਹੜਾ ਪ੍ਰੋਟੈਕਟ ਹੈ ਪਿਛਲੇ ਦਿਨਾਂ ਤੋਂ ਤੁਸੀਂ ਸੁਣਿਆ ਹੋਣਾ ਪ੍ਰਤਾਪ ਆਜਵਾਜੀ ਨੇ ਜਿਹੜੇ ਸਾਡੇ ਮੰਤਰੀ ਹਰਪਜਨ ਸਿੰਘ ਜੀ ਦੇ ਖਿਲਾਫ ਜਿਹੜੇ ਮੰਦੀ ਸਰਦਾਰ ਨੇ ਦੀ ਵਰਤੋਂ ਕੀਤੀ ਹੈ ਉਹਦੇ ਖਿਲਾਫ ਹੈਗਾ ਪੂਰੇ ਪੰਜਾਬ 'ਚ ਜਿੰਨੇ ਵੀ ਕਾਂਗਰਸ ਦੇ ਲੀਡਰ ਹੈ ਉਹਨਾਂ ਦਾ ਘਰਾਂ ਦਾ ਘਰਾਓ ਕਰਨ ਦਾ ਹੈਗਾ ਪਾਰਟੀ ਉਲੋਂ ਦੇ ਇਹ ਸਾਨੂੰ ਤਾਂ ਅਸੀਂ ਇਸੇ ਕਰਕੇ ਇਕੱਠੇ ਹੋਏ ਆ ਜੀ ਸਰ ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗ ਰਿਹਾ ਪੰਜਾਬ ਦੀ ਸਰਕਾਰ ਤੁਹਾਡੀ ਇਹ ਸਰਕਾਰ ਹੁੰਦੇ ਵੀ ਤੁਹਾਨੂੰ ਵਿਪਖਸ਼ੀ ਨੇਤਾਵਾਂ ਦੇ ਖਿਲਾਫ ਧਰਨੇ ਦੇਣੇ ਪੈਣਗੇ ਦੇਖੋ ਸਾਡੀ ਜਿਹੜੀ ਪਾਰਟੀ ਹੈ ਧਰਨੇ ਆ ਜੋ ਨਿਕਲੀ ਠੀਕ ਹੈ ਨਾ ਇਸ ਕਰਕੇ ਧਰਨੀਆ ਦਾ ਜਿਹੜਾ ਹੈਗਾ ਚੱਲਣਾ ਚੱਲਣ ਹੈਗਾ ਚੱਲਦਾ ਰਹਿਣਾ ਹੈ ਤਾਂ ਸਾਸੀਂ ਮੌਜੂਦਾ ਸਰਕਾਰ ਚਾਹੇ ਤੇ ਵਿਵਕਤ ਹੈਗੇ ਤੇ ਲੇਕਿਨ ਹੁਣ ਜੇ ਸਾਡੇ ਜਿਹੜੇ ਆਪੋਜੀਸ਼ਨ ਪਾਰਟੀਆਂ ਉਹ ਟੰਗਲੀ ਸਰਦਾਵਲੀ ਬਾਤੇ ਦਿੱਤਾ ਸਾਨੂੰ ਇਹ ਲੋੜੀ ਨਾ ਕੇ ਤੇ ਇਲਜ਼ਾਮ ਲਾਉਣ ਜਿਹੜੇ ਸਾਡੇ ਕੰਮ ਕਰ ਰਹੇ ਸਾਡੀ ਸਰਕਾਰ ਕੰਮ ਕਰ ਰਹੀ ਉਹਨਾਂ ਦੇ ਉਂਗਲ ਚੱਕਣੋ ਅਭੀ ਇਹ ਕੰਮ ਤੁਸੀਂ ਕਹੇ ਸੀ ਤਾਂ ਇਹ ਹੋਈ ਫਿਰ ਅਸੀਂ ਉਹਨਾਂ ਦੱਸਿਆ ਵੀ ਕਿਉਂ ਨਹੀਂ ਹੋਏ ਜਾਂ ਕਿੱਦਾਂ ਨਹੀਂ ਹੋ ਰਿਹਾ ਹੋ ਰਿਹਾ ਹੈ